ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਇੱਕ ਯਾਦ ਸਾਂਝੀ ਕਰਨ ਜਾ ਰਹੇ ਹਾਂ। ਸ਼ਾਇਦ ਅਗਰ ਤੁਹਾਡਾ ਜਨਮ 88 ਤੋਂ 92 ਜਾਂ 93 ਦੇ ਵਿੱਚ ਸਾਲਾਂ 'ਚ ਹੋਇਆ ਤਾਂ ਇੱਕ ਅਜਿਹੇ ਫੋਨ ਦੀ ਅੱਜ ਗੱਲ ਦੱਸੂੰਗਾ ਜਿਹੜਾ ਤੁਹਾਡੀਆਂ ਯਾਦਾਂ ਦੇ ਨਾਲ ਤਾਜ਼ਾ ਹੋ ਜੂ ਯਾਦਾਂ ਤੁਹਾਡੀਆਂ। ਤੇ ਇਹ ਫੋਨ ਉਹ ਫੋਨ ਸੀ ਜਿਹਨੇ ਰਿਕਾਰਡ ਬਣਾਇਆ ਉਸ ਸਮੇਂ ਦੇ ਵਿੱਚ, ਸਭ ਤੋਂ ਜ਼ਿਆਦਾ, ਅੱਜ ਤੱਕ ਸਭ ਤੋਂ ਜ਼ਿਆਦਾ ਯੂਨਿਟ ਇਸ ਫੋਨ ਦੇ ਵਿਕੇ ਸੀ। ਅਸੀਂ ਗੱਲ ਕਰ ਰਹੇ ਹਾਂ Nokia 1100 ਦੀ। Nokia 1100 ਸੁਣਦੇ ਹੀ ਲੋਕਾਂ ਦੇ ਚਿਹਰਿਆਂ ਤੇ ਇੱਕ ਸਮਾਈਲ ਆ ਜਾਂਦੀ ਆ, ਫੇਸ ਖੜਖੜਾ ਉੱਠਦਾ ਕਿ ਉਸ ਸਮੇਂ ਯਾਦ ਆ ਜਾਂਦਾ ਜਦ Nokia 1100 ਜਿਹਦੇ ਕੋਲ ਹੁੰਦਾ ਸੀ, ਇਦਾਂ ਲੱਗਦਾ ਸੀ ਕਿ ਇਹਦੇ ਕੋਲ ਸਭ ਤੋਂ ਮਹਿੰਗਾ ਫੋਨ ਆ, ਆਈਫੋਨ ਦੀ ਬਰਾਬਰੀ ਕਰਦਾ ਸੀ ਉਸ ਸਮਿਆਂ ਦੇ ਵਿੱਚ Nokia 1100। ਚਲੋ Nokia 1100 ਬਾਰੇ ਆਪਾਂ ਗੱਲ ਕਰਦੇ ਹਾਂ, ਥੋੜੀ ਜਿਹੀ ਤੁਹਾਨੂੰ ਜਾਣਕਾਰੀ ਦਿੰਨੀ ਆ। Nokia 1100 2003 ਦੇ ਵਿੱਚ ਲਾਂਚ ਹੋਇਆ ਸੀ ਤੇ ਉਸ ਸਮੇਂ ਜਿਸ ਜਿਸ ਕੋਲ ਇਹ ਫੋਨ ਸੀ ਉਹ ਆਪਣੇ ਆਪ ਨੂੰ ਰਾਜਾ ਹੀ ਕਹਾਂਦਾ ਸੀ। ਇਸ ਫੋਨ ਦੀਆਂ ਕੁਆਲਿਟੀਆਂ ਕੀ ਕੀ ਸੀ? ਦੇਖੋ, ਉਸ ਸਮੇਂ ਇਸ ਦੇ ਵਿੱਚ ਨਾ ਟੱਚ ਸਕਰੀਨ ਸੀ, ਨਾ WhatsApp ਸੀ, ਨਾ Instagram ਸੀ। ਇਹਦੇ ਵਿੱਚ ਸਿਰਫ ਇੱਕ ਫੋਨ ਕਰਨ ਲਈ ਤੇ SMS ਭੇਜਣ ਲਈ ਇਹ ਸਿਰਫ ਵਰਤਿਆ ਜਾਂਦਾ ਸੀ। ਤੇ ਉਸ ਸਮੇਂ ਸਭ ਤੋਂ ਜ਼ਿਆਦਾ ਮਜ਼ਬੂਤ ਫੋਨ, ਲੰਬੀ ਬੈਟਰੀ ਲਾਈਫ ਵਾਲਾ ਫੋਨ ਤੇ ਈਜ਼ੀ ਟੂ ਕੈਰੀ। ਆਪਾਂ ਸੌਖੇ ਤਰੀਕੇ ਨਾਲ ਇੱਕ ਵਾਰੀ ਚਾਰਜ ਲਾਓ ਇਹਨੂੰ, 7 ਦਿਨ ਕੱਢ ਦਿੰਦਾ ਸੀ ਅਗਰ ਤੁਸੀਂ ਇਹਦੇ ਵਿੱਚੋਂ ਪੰਗੇ ਨਾ ਲਓ। ਤੇ ਇਹਦੇ ਮੁੱਖ ਫੀਚਰ ਕੀ ਸੀ ਉਸ ਸਮੇਂ ਦੇ? ਇਹਦੇ ਵਿੱਚ ਟਾਰਚ ਜਗਦੀ ਸੀ, ਇਹ ਸਭ ਤੋਂ ਇਹਦਾ ਖਾਸ ਫੀਚਰ ਸੀ। ਤੇ ਦੂਸਰਾ ਇਹਦੇ ਵਿੱਚ ਗੇਮ ਸੀ ਸੱਪ ਵਾਲੀ, ਉਹ ਤੁਸੀਂ ਸਾਰੇ ਜਾਣਦੇ ਹੋਣੇ ਆ ਸੱਪ ਵਾਲੀ ਗੇਮ ਨਾਲ ਸਾਡਾ ਕਿੰਨਾ ਜ਼ਿਆਦਾ ਮਤਲਬ ਮੋਹ ਰਿਹਾ ਵਾ। ਪਹਿਲਾਂ ਹੋਣਾ ਇਹ ਸੱਪ ਜਿਹੜਾ ਡੰਗਦਾ ਸੀ ਤੇ ਮਜ਼ਾ ਆ ਜਾਂਦਾ ਸੀ, ਤੇ ਕਈਆਂ ਨੇ ਰਿਕਾਰਡ ਬਣਾ ਤੇ ਉਹਦੇ ਵਿੱਚ ਇੰਚ ਵੀ ਥਾਂ ਨਹੀਂ ਛੱਡਣ ਦਿੰਦੇ ਸੀਗੇ ਉਹ ਸੱਪ ਵਾਲੀ ਗੇਮ ਘੁੰਮ ਘੁੰਮ ਕੇ। ਤੇ ਬੜਾ ਕਮਾਲ ਦਾ ਫੋਨ ਸੀ। ਕਿਹਨੇ ਕਿਹਨੇ ਇਹ ਫੋਨ ਵਰਤਿਆ ਕਮੈਂਟ ਬਾਕਸ 'ਚ ਜਰੂਰ ਦੱਸਿਓ, ਤੇ ਅੱਜ ਤੁਹਾਡੇ ਕੋਲ ਕਿਹੜਾ ਫੋਨ ਆ ਉਹ ਵੀ ਜਰੂਰ ਦੱਸਿਓ। ਇਹ ਵੀ ਜਰੂਰ ਦੱਸਿਓ ਕਿ Nokia 1100 ਵਾਲਾ ਸਮਾਂ ਵਧੀਆ ਸੀ ਕਿ ਅੱਜ ਵਾਲਾ ਸਮਾਂ ਵਧੀਆ। ਅੱਜ ਲੋਕ ਜ਼ਿਆਦਾ ਐਡਵਾਂਸ ਹੋ ਚੁੱਕੇ ਆ ਕਿ ਉਦੋਂ ਲੋਕ ਵਧੀਆ ਸੀ? ਸਿਰਫ ਇੱਕ ਫੋਨ ਹੁੰਦਾ ਸੀ। ਦੇਖੋ, ਅਗਰ ਫੋਨ ਬਣਾਇਆ ਗਿਆ ਤਾਂ ਇਹ ਸਿਰਫ ਇਸ ਲਈ ਬਣਾਇਆ ਗਿਆ ਸੀ ਕਿ ਆਪਾਂ ਇਹ ਤੋਂ ਕਾਲ ਕਰ ਸਕੀਏ ਜਾਂ ਕੋਈ ਸੰਦੇਸ਼ ਪਹੁੰਚਾ ਸਕੀਏ ਜਾਂ ਛੇਤੀ ਆਪਣੇ ਕਿਸੇ ਜਾਣ ਵਾਲੇ ਦੀ, ਹਨਾ, ਪਹਿਚਾਣ ਵਾਲੇ ਦਾ ਹਾਲ ਚਾਲ ਪੁੱਛ ਸਕੀਏ। ਤੇ ਅੱਜ ਅਸੀਂ ਫੋਨ ਦੀ ਦੁਰਵਰਤੋਂ ਕਰ ਰਹੇ ਹਾਂ, ਅੱਖਾਂ ਸਾਡੀਆਂ ਖਰਾਬ ਹੋ ਰਹੀਆਂ ਸਾਰਾ ਸਾਰਾ ਦਿਨ। ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਬੱਚੇ ਹੀ ਯੂਜ਼ ਕਰ ਰਹੇ ਆ, ਅੱਜ ਕੱਲ ਹਰ ਇੱਕ ਜਿਹੜੀ ਮਰਜ਼ੀ ਏਜ ਦਾ ਬੰਦਾ ਦੇਖ ਲਓ ਤੁਸੀਂ, ਉਹ ਫੋਨ ਦੇ ਉੱਤੇ ਲੱਗਾ ਹੋਇਆ ਵਾ। ਤੇ ਇਹ ਤੋਂ ਥੋੜਾ ਜਿਹਾ ਬਚੋ, ਅੱਜ ਕੱਲ ਦੇ ਸਮਾਰਟ ਫੋਨਾਂ ਨੇ ਸਾਡਾ ਸਮਾਰਟ ਸਮਾਂ ਖੋਹ ਲਿਆ ਵਾ। ਸੋ ਠੀਕ ਆ, ਫੋਨ ਵਰਤੋ, ਵਧੀਆ ਫੋਨ ਵਰਤੋ, ਪਰ ਇੱਕ ਟਾਈਮਿੰਗ ਰੱਖ ਲਓ, ਸਿਰਫ ਦਿਹਾੜੀ ਦੇ ਵਿੱਚ ਅਸੀਂ ਘੰਟਾ ਸਵੇਰੇ ਜਾਂ ਘੰਟਾ ਸ਼ਾਮ ਨੂੰ ਫੋਨ ਦੇਖਣਾ ਵਾ ਤੇ ਸਾਡੇ ਵਰਗੇ ਬੰਦਿਆਂ ਦੀਆਂ ਵੀਡੀਓ ਦੇਖਣੀਆਂ ਵਾ ਚਾਹਣ ਵਾਲਿਆਂ ਨੂੰ, ਤਾਂ ਕਿ ਤੁਹਾਨੂੰ ਵਧੀਆ ਵਧੀਆ ਜਾਣਕਾਰੀਆਂ, ਤੁਹਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਰਹੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਅਗਰ ਤੁਸੀਂ 1100 ਫੋਨ ਵਰਤਿਆ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਡੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਅੱਜ ਤੁਹਾਡੇ ਕੋਲ ਕਿਹੜਾ ਫੋਨ ਆ ਤੇ ਪਹਿਲਾਂ ਤੁਸੀਂ ਕਿਹੜਾ ਫੋਨ ਵਰਤਿਆ ਸੀ।